ਸ੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਸਰਹਿੰਦ ਮੰਡੀ ਤੋਂ ਸ੍ਰੀ ਅਮਰਨਾਥ ਵਿਖੇ ਲੱਗਣ ਵਾਲੇ ਭੰਡਾਰੇ ਲਈ ਰਾਸ਼ਨ ਦੀ ਸਮੱਗਰੀ ਰਵਾਨਗੀ ਤੋਂ ਪਹਿਲਾਂ ਸਮੂਹ ਮੈਂਬਰਾਂ ਨੇ ਹਵਨ ਯੱਗ ਕਰਵਾਇਆ। ਇਸ ਮੌਕੇ ਤੇ ਹਵਨ ਦੇ ਵਿਧੀ ਪੂਰਵਕ ਕਰਵਾਇਆ ਅਤੇ ਭਗਵਾਨ ਸ਼ਿਵ ਦੀ ਪੂਜਾ ਕੀਤੀ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਵੀਰ ਬਜਰੰਗੇ। ਅੱਜ ਸ੍ਰੀ ਅਮਰਨਾਥ ਬਰਫਾਨੀ ਸੇਵਾ ਦਲ ਸਰਹਿੰਦ ਵੱਲੋਂ ਲਗਾਤਾਰ 29ਵਾਂ ਭੰਡਾਰਾ ਜੋ ਪੰਚਤਰਨੀ ਔਰ ਬਾਲਟਾਲ ਵਿੱਚ ਲੱਗਣ ਜਾ ਰਿਹਾ ਹੈ। ਅਸੀਂ ਸਰਹਿੰਦ ਨਿਵਾਸੀਆਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੰਗਰ ਹਰ ਸਾਲ ਸਰਹਿੰਦ ਤੋਂ ਰਵਾਨਾ ਕੀਤਾ ਜਾਂਦਾ ਹੈ। ਇਸ ਵਾਰ ਜੋ ਲੰਗਰ ਦੀ ਜੋ ਪਹਿਲੀ ਖੇਪ ਅਸੀਂ ਭੇਜ ਰਹੇ ਹਾਂ, ਅੱਜ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ ਔਰ ਸਾਰੇ ਸ਼ਿਵ ਭਗਤ, ਸਾਡੇ ਸੇਵਾਦਾਰ ਇਸ ਵਿੱਚ ਅੱਜ ਬਹੁਤ ਵਧੀਆ ਤਰੀਕੇ ਨਾਲ ਹੁੰਮ ਹੁਮਾ ਕੇ ਪਹੁੰਚੇ ਨੇ। ਸਾਡੇ ਵਿੱਚ ਸਾਡੀ ਬ੍ਰਾਂਚਿਸ ਨੇ, ਉਹਨਾਂ ਦੇ ਵੀ ਸੇਵਾਦਾਰ ਸਾਡੇ ਨਾਲ ਇਸ ਜੱਥੇ ਵਿੱਚ ਜਾ ਰਹੇ ਨੇ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਚ ਜੀਂਦ ਤੋਂ ਪ੍ਰਵੀਨ ਮਿੱਤਲ ਜੀ ਔਰ ਸਾਡੇ ਦੀਪਕ ਜੀ, ਇਹ ਇਸ ਵਾਰ ਇਸ ਜੱਥੇ ਨੂੰ ਰਵਾਨਾ ਕਰਨ ਲਈ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਜਿਹੜੀ ਯਾਤਰਾ ਹੈ ਇਹ ਅਮਰਨਾਥ ਵਿੱਚ, ਜੰਮੂ ਕਸ਼ਮੀਰ ਵਿੱਚ ਹਰ ਸਾਲ ਇਹਨਾਂ ਦਿਨਾਂ ਵਿੱਚ ਸ਼ੁਰੂ ਹੁੰਦੀ ਹੈ, ਜੋ ਯਾਤਰਾ 3 ਜੁਲਾਈ ਤੋਂ ਲੈ ਕੇ 9 ਅਗਸਤ ਤੱਕ ਇਸ ਦੌਰਾਨ ਚੱਲੇਗੀ। ਇਹਦੇ ਲਈ ਅਸੀਂ ਅੱਜ ਭੰਡਾਰਾ ਜਿਹੜਾ ਰਵਾਨਾ ਕਰ ਰਹੇ ਹਾਂ। ਮੈਂ ਸਾਰੇ ਸ਼ਿਵ ਭਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇਸ ਯਾਤਰਾ ਨੂੰ ਵਧੀਆ ਤਰੀਕੇ ਨਾਲ ਚਲਾ ਕੇ, ਬਹੁਤ ਹੀ ਵਧੀਆ ਢੰਗ ਨਾਲ ਚਲਾ ਕੇ ਆਪਾਂ ਇਹਨੂੰ ਸੰਪੂਰਨ ਕਰਨਾ ਹੈ। ਜਿਵੇਂ ਕਿ ਕੁਝ ਟਾਈਮ ਤੋਂ ਜਿਹੜਾ ਜੰਮੂ ਕਸ਼ਮੀਰ ਦੇ ਹਾਲਾਤ ਸੀ, ਬਹੁਤ ਖਰਾਬ ਸੀ, ਲੇਕਿਨ ਸਰਕਾਰ ਵੱਲੋਂ ਔਰ ਸ਼ਰਾਈਨ ਬੋਰਡ ਵੱਲੋਂ ਬਹੁਤ ਹੀ ਵਧੀਆ ਪੁਖਤਾ ਇੰਤਜ਼ਾਮ ਕੀਤੇ ਹੋਏ ਆ। ਬਹੁਤ ਸਿਕਿਉਰਿਟੀ ਦਾ ਇੰਤਜ਼ਾਮ ਹੈ, ਕੋਈ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ, ਹਰ ਬੰਦਾ ਉੱਥੇ ਸੁਰੱਖਿਅਤ ਹੈ। ਔਰ ਜਿਹੜਾ ਭੰਡਾਰੇ ਨੇ, ਆਲਮੋਸਟ ਉੱਥੇ ਹੁਣ ਤੱਕ 10-15 ਜਿਹੜੇ ਭੰਡਾਰੇ ਨੇ ਉਹ ਪਹੁੰਚ ਚੁੱਕੇ ਨੇ। ਵਾਰੀ-ਵਾਰੀ ਸਾਰੇ ਆਪਣਾ ਆਪਣਾ ਜੱਥਾ ਲੈ ਕੇ ਰਵਾਨਾ ਹੋ ਰਹੇ ਨੇ ਯਾਤਰਾ ਨੂੰ ਸੁਚਾਰੂ ਰੂਪ ਚ ਚਲਾਉਣ ਵਾਸਤੇ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਬਿਨਾਂ ਡਰ ਖੌਫ ਤੋਂ ਤੁਸੀਂ ਇਸ ਯਾਤਰਾ ਵਿੱਚ ਅਮਰਨਾਥ ਵਿੱਚ ਪਹੁੰਚੋ। ਜਿਵੇਂ ਕਿ ਸਰਹਿੰਦ ਭੰਡਾਰਾ ਵੀ ਪੰਚਤਰਨੀ ਵਿੱਚ, ਬਾਲਟਾਲ ਵਿੱਚ ਲੰਗਰ ਲਗਾਉਂਦਾ ਹੈ, ਲੋਕਾਂ ਲਈ ਖਾਣ ਪੀਣ ਦੀ ਸੁਵਿਧਾ, ਰਹਿਣ ਦੀ ਸੁਵਿਧਾ, ਜੋ ਮੈਡੀਕਲ ਸੁਵਿਧਾ ਅਸੀਂ ਉੱਥੇ ਪ੍ਰੋਵਾਈਡ ਕਰਦੇ ਹਾਂ। ਸਾਡੇ ਵੱਲੋਂ ਵੀ ਇਹ ਜਿਹੜਾ ਸਾਰਾ ਜੱਥਾ ਹੈ ਅਸੀਂ ਅੱਜ ਰਵਾਨਾ ਕਰਕੇ ਅਗਲਾ ਜੱਥਾ ਅਸੀਂ ਜਿਹੜਾ ਹੈ 28 ਤਰੀਕ ਨੂੰ ਉੱਥੋਂ ਦੁਬਾਰਾ ਪੂਰੀ ਰਾਸ਼ਨ ਸਮੱਗਰੀ ਨਾਲ ਅਸੀਂ ਇੱਥੋਂ ਰਵਾਨਾ ਕਰਾਂਗੇ। ਮੈਂ ਸਾਰੇ ਹੀ ਸ਼ਿਵ ਭਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਹਾਂ ਸ਼ਰਾਈਨ ਬੋਰਡ ਦਾ ਔਰ ਜੰਮੂ ਕਸ਼ਮੀਰ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਭੰਡਾਰਿਆਂ ਲਈ ਬਹੁਤ ਵਧੀਆ ਇੰਤਜ਼ਾਮ ਕਰਕੇ ਰੱਖੇ ਹੋਏ ਆ। ਸਾਰਿਆਂ ਦਾ ਉੱਥੇ ਆਇਆਂ ਦਾ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਜੈ ਭੋਲੇ ਦੀ, ਜੈ ਭੋਲੇ ਦੀ।
बोलिए शंकर भगवान की
ਜੈ।
3 जुलाई से शुरू होने जा रही श्री अमरनाथ यात्रा, जो 9 अगस्त तक चलेगी, उसके उपलक्ष्य में आज श्री अमरनाथ बर्फानी सेवा दल सरहिंद की ओर से 29वां वार्षिक भंडारा आज रवाना किया जा रहा है, जिसके उपलक्ष्य में हमारी संस्था के प्रधान अरुण सूरी जी और हमारी मैनेजमेंट के सभी सदस्यों ने विधि पूर्वक ढंग से सबसे पहले हमने हवन यज्ञ किया और इसके पश्चात जो हमारी पहली टीम है, आज वहां भंडारा लेकर रवाना होगी, जिसमें हमारे दीपक जी और प्रवीण जी की अध्यक्षता में ये पहला जत्था जा रहा है। और इसके अगला जो जत्था होगा, वो 28 तारीख को हमारे अध्यक्ष श्री अरुण सूरी जी की अध्यक्षता में जाएगा, जिसमें राशन सामग्री के हमारे जो जितने भी सामग्री यहाँ पर एकत्रित है, जो यहाँ पर वो जरूरत होती है उनको, वो भेजी जाएगी। और वहां पर श्राइन बोर्ड का हम बहुत अप्रिशिएट करते हैं। उन्होंने जिस प्रकार का जो एपिसोड पीछे हुआ है, उसको कवर करते हुए पूरे सुरक्षा के पूर्ण पुख्ता प्रबंध किए हुए हैं। और हमारे भंडारे में भी यहाँ खाने पीने के साथ रहने की सुविधा, जो भी यात्रियों को वहाँ बेसिक नीड्स फैसिलिटी चाहिए, वो हमारे भंडारे की ओर से दी जाएगी। सभी से निवेदन है कि इस यात्रा में आप ज्यादा से ज्यादा वहां पहुंचकर पुण्य के भागी बने।
प्रॉपर्टी बेचने और खरीदने के लिए संपर्क करें फेयर डील प्रॉपर्टीज।